ਹਰੀਸ਼, ਮਾਈਕ ਥੱਲੇ ਕਰੀ।
ਸਤਿਕਾਰਯੋਗ ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦਾ ਹਾਂ।
ਕਰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਕੌਮ ਦੇ ਲਈ ਫਖਰ ਵਾਲਾ ਦਿਨ ਹੈ ਕਿ ਇੱਕ ਵੱਡੇ ਜਰਨੈਲ ਬਾਬਾ ਜੱਸਾ ਸਿੰਘ ਰਾਮਗੜ੍ਹੀਏ ਦਾ ਜਨਮ ਦਿਨ ਹੈ। ਆਪ ਜੀ ਨੂੰ ਸਾਰਿਆਂ ਨੂੰ ਵਧਾਈ ਹੋਊਗੀ, ਕਿਉਂ ਕਰਕੇ ਇਹਨਾਂ ਨੇ ਬਹੁਤ ਪ੍ਰਾਪਤੀ ਕੀਤੀ ਹੈ ਕਿ ਸਿੱਖ ਰਾਜ ਸਥਾਪਿਤ ਹੋਵੇ, ਜਿਹਦੇ ਪਿੱਛੇ ਅੱਜ ਵੀ ਅਸੀਂ ਲੜ ਰਹੇ ਹਾਂ। ਮੇਰੇ ਕਹਿਣ ਦਾ ਭਾਵ ਹੈ ਕਿ ਸਾਡੇ ਰਾਮਗੜ੍ਹੀਏ ਇੰਜੀਨੀਅਰ ਨੇ, ਸਾਇੰਟਿਸਟ ਨੇ, ਇਹਨਾਂ ਨੂੰ ਹਰੇਕ ਚੀਜ਼ ਬਣਾਉਣੀ ਆਉਂਦੀ ਹੈ ਔਰ ਬਹੁਤ ਤੇਜ਼ ਦਿਮਾਗ ਦੇ ਹੁੰਦੇ ਹੈ। ਤੁਹਾਨੂੰ ਪਤਾ ਹੈ, ਸਿੰਘ ਸਾਹਿਬ ਭਾਈ ਰਣਜੀਤ ਸਿੰਘ ਨੇ ਕਿਵੇਂ ਭੇਸ ਬਦਲ ਕੇ ਆਪਣੀ ਆਟੋਮੈਟਿਕ ਰਾਈਫਲ ਕਿਵੇਂ ਲੁਕੋ ਕੇ ਨਿਰੰਕਾਰੀਆਂ ਦੇ ਡੇਰੇ ਦੇ ਵਿੱਚ ਲੈ ਕੇ ਗਏ ਸੀ ਤੇ ਜੋ ਸਿੱਖਾਂ ਦੇ ਉੱਤੇ ਜਿਨ੍ਹਾਂ ਨੇ ਵਾਰ ਕੀਤਾ, ਭਾਈ ਰਣਜੀਤ ਸਿੰਘ ਨੇ ਸਾਨੂੰ ਸਾਰਿਆਂ ਨੂੰ ਦਿਲ ਦੇ ਵਿੱਚ ਸ਼ਾਂਤ ਕੀਤਾ ਕਿ ਹੈਗੀ ਹੈ ਸਾਡੀ ਕੌਮ ਦੇ ਵਿੱਚ ਕੋਈ ਲੋਕ ਜਿਹੜੇ ਕੁਰਬਾਨੀ ਵੀ ਕਰ ਸਕਦੇ ਹੈ ਤੇ ਕਾਰੀਗਰੀ ਵੀ ਕਰ ਸਕਦੇ ਹੈ। ਮੈਂ ਅੱਜ ਦੀ ਗੱਲ ਨਹੀਂ ਕਰਦਾ, ਮੈਂ ਭਵਿੱਖ ਦੀ ਵੀ ਗੱਲ ਕਰ ਰਿਹਾ ਹਾਂ ਕਿ ਜਿਹੜੀ ਨਵੀਂ ਬੀਜੇਪੀ, ਆਰਐਸਐਸ ਤੇ ਮੋਦੀ ਸਰਕਾਰ ਨੇ ਪਾਲਿਸੀ ਬਣਾਈ ਹੈ ਕਿ ਜਿਹੜੇ ਸਿੱਖ ਆਜ਼ਾਦੀ ਦੀ ਗੱਲ ਕਰਦੇ ਹੈ, ਬੇਸ਼ੱਕ ਹਿੰਦੁਸਤਾਨ ਦੇ ਵਿੱਚ ਹੋਣ, ਬੇਸ਼ੱਕ ਬਾਹਰ ਦੇ ਮੁਲਕਾਂ ਦੇ ਵਿੱਚ ਵੱਸਦੇ ਹੋਣ, ਉਹਨਾਂ ਨੂੰ ਹਿੰਦੁਸਤਾਨ ਦੀਆਂ ਖੁਫੀਆ ਏਜੰਸੀਆਂ ਜਾਨੋਂ ਮਾਰ ਦੇਣਗੀਆਂ। ਇਸੇ ਤਰ੍ਹਾਂ ਕੈਨੇਡਾ ਦੇ ਵਿੱਚ ਹਰਜਿੰਦਰ ਸਿੰਘ ਨਿੱਝਰ ਨੂੰ ਮਾਰ ਦਿੱਤਾ।
ਰਿਪੁਦਮਨ ਸਿੰਘ ਮਲਿਕ ਨੂੰ ਮਾਰ ਦਿੱਤਾ, ਸੁਖਦੂਲ ਸਿੰਘ ਨੂੰ ਮਾਰਤਾ ਕੈਨੇਡਾ 'ਚ। ਫੇਰ ਅਵਤਾਰ ਸਿੰਘ ਖੰਡੇ ਨੂੰ ਬਰਤਾਨੀਆ ਦੇ ਵਿੱਚ ਮਾਰਤਾ, ਪਰਮਜੀਤ ਸਿੰਘ ਪੰਜਵੜ ਨੂੰ ਪਾਕਿਸਤਾਨ ਦੇ ਵਿੱਚ ਮਾਰਤਾ, ਰੋਡੇ ਨੂੰ ਪਾਕਿਸਤਾਨ ਦੇ ਵਿੱਚ ਮਾਰਤਾ। ਸਾਡੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਤਾ। ਸਾਡੇ ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਾਰਤਾ। ਧਨੌਲੇ ਦੇ ਵਿੱਚ ਗੁਰਮੀਤ ਸਿੰਘ ਕਾਲੇ ਨੂੰ ਮਾਰਤਾ। ਅਸੀਂ ਭੁੱਲਣ ਵਾਲੀ ਕੌਮ ਨਹੀਂ ਹੈ। ਗੁਰਮੀਤ ਸਿੰਘ ਨੂੰ ਜੋ ਮਰਜ਼ੀ ਸਰਕਾਰ ਸੱਦੇ, ਪਰ ਉਹ ਇਹੋ ਜਿਹਾ ਬੰਦਾ ਨਹੀਂ ਸੀ। ਉਹ ਬਲੱਡ ਬੈਂਕ ਹਮੇਸ਼ਾ ਲਾਉਂਦਾ ਸੀ ਔਰ ਗਰੀਬਾਂ ਦੇ ਲਈ ਸੇਵਾ ਕਰਦਾ ਸੀ। ਉਹਦਾ ਘਰ ਅੱਜ ਜਾ ਕੇ ਦੇਖ ਲਓ, ਉਹਦੇ ਵਿੱਚ ਕੋਈ ਕੀਮਤੀ ਸਮਾਨ ਨਹੀਂ ਲੱਗਿਆ ਹੋਇਆ। ਮੈਂ 2 ਸਾਲ ਦਾ ਐਮਪੀ ਹਾਂ। ਮੈਂ ਸਮਝਦਾ ਮੇਰੇ 2 ਸਾਲਾਂ ਦੇ ਵਿੱਚ ਮੈਂ ਕਲੰਕਿਤ ਹੋਇਆ ਕਿ ਮੇਰੇ ਇਲਾਕੇ ਦੇ ਸਿੱਖ ਨੂੰ ਪੁਲਿਸ, ਆਮ ਆਦਮੀ ਪਾਰਟੀ ਤੇ ਬੀਜੇਪੀ ਆਰਐਸਐਸ ਨੇ ਇਸ ਤਰ੍ਹਾਂ ਝੂਠੇ ਮੁਕਾਬਲੇ ਦੇ ਵਿੱਚ ਮਰਵਾ ਦਿੱਤਾ ਹੈਗਾ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਭਾਈ ਰਣਜੀਤ ਸਿੰਘ ਦੀ ਮਿਸਾਲ ਤਾਂ ਮੈਂ ਦਿੱਤੀ ਹੈ ਕਿ ਸੁਣਨ ਵਾਲਿਓ ਸੁਣ ਲਓ ਕਿ ਜੇ ਤੁਸੀਂ ਸਿੱਖਾਂ ਨੂੰ ਮਾਰੋਗੇ ਤਾਂ ਸਾਡੇ ਵਿੱਚ ਛੁਪੇ ਹੋਏ ਰੁਸਤਮ ਹੈ, ਜਿਨ੍ਹਾਂ ਦਾ ਤੁਹਾਨੂੰ ਨਹੀਂ ਪਤਾ, ਜਿਨ੍ਹਾਂ ਦਾ ਸਾਨੂੰ ਨਹੀਂ ਪਤਾ। ਪਰ ਮੇਰੇ ਕਹਿਣ ਦਾ ਭਾਵ ਹੈ ਕਿ ਸਿੱਖ ਕਦੇ ਵੀ ਚੁੱਪ ਕਰਕੇ ਨਹੀਂ ਖੜਾ ਰਹਿੰਦਾ।
ਬੋਲੇ ਸੋ ਨਿਹਾਲ।
ਸਿੱਖ ਵੱਲੋਂ ਜਵਾਬੀ ਕਾਰਵਾਈ ਲਾਜ਼ਮੀ ਹੁੰਦੀ ਹੈ। ਮੇਰੇ ਤੇ ਫੌਜਦਾਰੀ ਕੇਸ ਕਰ ਲਓ, ਕੁਛ ਕਰ ਲਓ, ਪਰ ਮੈਂ ਅੱਜ ਬਾਬਾ ਜੱਸਾ ਸਿੰਘ ਰਾਮਗੜ੍ਹੀਏ ਦੇ ਜਨਮ ਦਿਨ ਦੇ ਉੱਤੇ ਸਿੱਧਾ ਪਬਲਿਕ ਦੇ ਵਿੱਚ ਦੱਸ ਰਿਹਾ ਕਿ ਸਿੱਖ ਕੌਮ ਦਾ ਸੁਭਾਅ ਕੀ ਹੈ। ਇਹ ਲੰਬੇ ਪਏ ਨਹੀਂ ਰਹਿੰਦੇ।
ਜੋ ਕੁਛ ਇਹਨਾਂ ਦੇ ਉੱਤੇ ਹੁੰਦਾ, ਇਹ ਬਿਲਕੁਲ ਟਾਈਮ ਦੇ ਨਾਲ ਸਿੱਧਾ ਕਰ ਲੈਂਦੇ ਹੈ। ਸੋ ਮੈਂ ਆਪ ਨੂੰ ਬੇਨਤੀ ਕਰਨ ਆਇਆ ਕਿ ਜਦੋਂ ਦਾ ਤੁਸੀਂ ਐਮਪੀ ਬਣਾਇਆ, ਸਾਰੇ ਪਿੰਡਾਂ 'ਚ ਗ੍ਰਾਂਟ ਭੇਜਤੇ ਹੈ। ਤੁਹਾਡੇ ਲਈ 56 ਕਰੋੜ ਰੁਪਏ ਦਾ ਬਹੁਤ ਵਧੀਆ ਹਸਪੀਟਲ ਬਰਨਾਲੇ ਦੇ ਵਿੱਚ ਬਣਾਉਣਾ ਸ਼ੁਰੂ ਕਰ ਦਿੱਤਾ ਹੈ। ਉਹਦੇ ਵਿੱਚ ਇਲਾਜ ਉਹ ਮਰੀਜ਼ਾਂ ਦਾ ਹੋਊਗਾ ਜਿਹੜੇ ਮਰੀਜ਼ਾਂ ਦਾ ਇਲਾਜ ਕਿਸੇ ਬਿਮਾਰੀ ਤੋਂ ਹੋਰ ਕਿਸੇ ਹਸਪੀਟਲ ਦੇ ਵਿੱਚ ਨਹੀਂ ਹੋ ਸਕਦਾ। ਸੋ ਮੇਰਾ ਮਤਲਬ ਹੈ ਕਿ ਇਸ ਇਲਾਕੇ ਨੂੰ ਆਪਾਂ ਦਵਾਈਆਂ ਦਾ, ਡਾਕਟਰਾਂ ਦਾ ਸੈਂਟਰ ਬਣਾ ਦੇਣਾ ਹੈ। ਮਸਤੂਆਣਾ ਸਾਹਿਬ ਦੇ ਵਿੱਚ ਮੈਡੀਕਲ ਕਾਲਜ ਪਾਸ ਹੋ ਚੁੱਕਿਆ ਹੈ। ਮਸਤੂਆਣਾ ਸਾਹਿਬ ਦੀ ਕਮੇਟੀ ਨੇ ਮੈਨੂੰ ਲਿਖ ਕੇ ਦਿੱਤਾ ਹੈ ਕਿ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਨੂੰ ਲਿਖੋ ਕਿ ਅਸੀਂ ਜ਼ਮੀਨ ਦੇਣ ਨੂੰ ਤਿਆਰ ਹਾਂ ਤੇ ਮਸਤੂਆਣਾ ਸਾਹਿਬ ਦੀ ਧਰਤੀ ਦੇ ਉੱਤੇ ਮੈਡੀਕਲ ਕਾਲਜ ਬਣ ਜੇ। ਪਰ ਸਾਡੇ ਚੀਫ ਮਿਨਿਸਟਰ ਸਾਹਿਬ ਬਿਲਕੁਲ ਕੋਈ ਕੰਮ ਨਹੀਂ ਕਰ ਰਹੇ। ਉਹ ਇਸੇ ਜ਼ਿਲ੍ਹੇ ਦੇ ਹੈ, ਇੱਥੋਂ ਹੀ ਚੀਫ ਮਿਨਿਸਟਰ ਬਣੇ ਹੈ, ਪਰ ਮੈਨੂੰ ਸਮਝ ਨਹੀਂ ਆਉਂਦੀ ਉਹਨਾਂ ਨੂੰ ਕੀ ਤਕਲੀਫ ਹੋਊਗੀ ਜੇ ਇੱਕ ਮੈਡੀਕਲ ਕਾਲਜ ਸਾਡੇ ਬੱਚਿਆਂ ਦੇ ਲਈ ਡਾਕਟਰੀ ਕਰਨ ਦੇ ਲਈ ਇੱਥੇ ਬਣ ਜਾਵੇ। ਸੰਗਰੂਰ ਦੇ ਵਿੱਚ ਕੈਂਸਰ ਹਸਪੀਟਲ ਵੀ ਹੈ ਤੇ ਸੰਗਰੂਰ ਦੇ ਨਾਲ ਪੀਜੀਆਈ ਵੀ ਹੈ, ਜਿਹਦਾ ਮਤਲਬ ਹੈ ਤੁਹਾਨੂੰ ਕਿਤੇ ਲੁਧਿਆਣੇ, ਚੰਡੀਗੜ੍ਹ ਜਾਣ ਦੀ ਜ਼ਰੂਰਤ ਨਹੀਂ ਹੈ। ਜਿਹੜੇ ਜਿਹੜੇ ਹਸਪੀਟਲ ਹੁਣ ਆਪਣੇ ਹਲਕੇ ਦੇ ਵਿੱਚ ਹੈਗੇ ਹੈ, ਉਹ ਬਹੁਤ ਵਧੀਆ, ਸਾਰੇ ਇੰਡੀਆ ਤੋਂ ਵਧੀਆ ਦੇ ਡਾਕਟਰ ਤੇ ਹਸਪਤਾਲ ਹੈਗੇ ਆ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਜਿਹੜੀ ਬਿਪਤਾ ਸਾਡੇ ਉੱਤੇ ਆਈ ਹੈ, ਇੱਕ ਜੈ ਜਵਾਨ ਤੇ ਜੈ ਕਿਸਾਨ, ਆਪਣਾ ਸੰਗਰੂਰ ਦਾ ਹਲਕਾ ਬਰਨਾਲਾ ਮਲੇਰਕੋਟਲਾ ਸਭ ਤੋਂ ਜ਼ਿਆਦਾ ਝੋਨਾ ਤੇ ਕਣਕ ਦੇਸ਼ ਦੇ ਲਈ ਉਗਾਉਂਦਾ ਹੈ, ਔਰ ਦਿੰਦਾ ਸਾਰਿਆਂ ਨੂੰ, ਪਰ ਕਿਸਾਨਾਂ ਦੇ ਮਸਲੇ ਅੱਜ ਤੱਕ ਹੱਲ ਨਹੀਂ ਕੀਤੇ ਗਏ, ਜਦ ਕਿ ਮੋਦੀ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਅਸੀਂ ਸਵਾਮੀਨਾਥਨ ਰਿਪੋਰਟ ਲਾਗੂ ਕਰ ਦਵਾਂਗੇ ਔਰ ਜਿਹੜੇ ਕਿਸਾਨਾਂ ਦੇ ਸਿਰ ਤੇ ਖੇਤ ਮਜ਼ਦੂਰਾਂ ਦੇ ਸਿਰ ਚੜ੍ਹੇ ਹੋਏ ਹੈ, ਉਹ ਖਤਮ ਕਰ ਦਵਾਂਗੇ, ਪਰ ਉਹ ਕਰਜ਼ੇ ਅਜੇ ਤੱਕ ਮਾਫ ਨਹੀਂ ਕੀਤੇ ਤੇ ਐਮਐਸਪੀ ਦਾ ਕਾਨੂੰਨ ਬਣਾ ਦੇਵਾਂਗੇ। ਅੱਜ ਉਹ ਸ਼ੰਭੂ ਤੇ ਖਨੌਰੀ ਬਾਰਡਰਾਂ ਦੇ ਉੱਤੇ ਬੈਠੇ ਹੈ, ਮੈਂ ਮਿਲ ਕੇ ਆਉਂਦਾ, ਪਰ ਤੁਸੀਂ ਸੁਣਿਆ ਹੋਊਗਾ ਕਿ ਕਈ ਸ਼ਰਾਰਤ ਦੇ ਅਨਸਰਾਂ ਨੇ ਵੀਡੀਓ ਦੇ ਵਿੱਚ ਕਹਿਤਾ ਕਿ ਮਾਨ ਨੇ ਕਿਹਾ ਕਿ ਟਕੇ ਟਕੇ ਦੇ ਕਿਸਾਨ ਮਹਾਰਾਣੀ ਪਟਿਆਲੇ ਦੇ ਵਿਰੋਧ ਕਰ ਰਹੇ ਹੈ। ਮੈਂ ਕਿਸਾਨਾਂ ਦਾ ਬੇਟਾ, ਸਦੀਆਂ ਤੋਂ ਅਸੀਂ ਕਿਸਾਨ ਹੈ, ਤੇ ਤੁਸੀਂ ਦੱਸੋ ਕਿ ਮੈਂ ਇਹੋ ਜਿਹੀ ਗੱਲ ਕਿਸਾਨਾਂ ਦੀ ਕਰ ਸਕਦਾ, ਜਦੋਂ ਸ਼ੁਰੂ ਤੋਂ ਸਾਡੀ ਪਾਰਟੀ ਕਿਸਾਨਾਂ ਦੀ ਗੱਲ ਕਰਦੀ ਹੈ। ਮੈਂ ਕਿਹਾ ਸੀ ਟਕੇ ਟਕੇ ਦੇ ਬੀਜੇਪੀ ਦੇ ਬੰਦੇ ਨਾਲ ਪਟਿਆਲੇ ਦੀ ਮਹਾਰਾਣੀ ਸਾਹਿਬ ਨੇ ਲਾ ਲਏ ਹੈ, ਟਕੇ ਟਕੇ ਬੀਜੇਪੀ ਦੇ, ਕਿਸਾਨਾਂ ਦਾ ਨਹੀਂ ਕਿਹਾ। ਇਹ ਨਾਲ ਜੋੜ ਕੇ ਮੈਨੂੰ ਹੇਠਾਂ ਦਿਖਾਉਣਾ ਚਾਹੁੰਦੇ ਹੈ, ਪਰ ਇਸ ਤਰ੍ਹਾਂ ਕਾਂਗਰਸੀ ਤੇ ਬੀਜੇਪੀ ਤਾਂ ਹੋਰ ਵਾਲੇ ਨਹੀਂ ਕਰ ਸਕਣਗੇ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਹੁਣ ਇਲੈਕਸ਼ਨਾਂ ਦਾ ਟਾਈਮ ਹੈ ਤੇ ਮੈਂ ਆਸ ਕਰਦਾ ਕਿ ਹੁਣ 13 ਸੀਟਾਂ ਹੈਗੀਆਂ ਪੰਜਾਬ ਦੀਆਂ ਜਿੱਥੇ ਐਮਪੀ ਚੁਣੇ ਜਾਣੇ ਹੈ, ਇੱਕ ਸੀਟ ਹੈ ਚੰਡੀਗੜ੍ਹ ਦੀ। ਇਹ ਸਾਰੀਆਂ 14 ਸੀਟਾਂ ਦੇ ਉੱਤੇ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਖੜੇ ਕਰ ਦਿੱਤੇ ਹੈ। ਜਿਹੜਾ ਅਸੀਂ ਹਮੇਸ਼ਾ ਕਹਿੰਦੇ ਹਾਂ ਕਿ ਹਰਿਆਣੇ ਦੇ ਜ਼ਿਲ੍ਹੇ ਪੰਜਾਬੀ ਹੈਗੇ ਆ, ਅਸੀਂ ਹਰਿਆਣੇ ਨੂੰ ਇਕੱਲਾ ਨਹੀਂ ਛੱਡਿਆ। ਕਰਨਾਲ ਤੇ ਕੁਰੂਕਸ਼ੇਤਰ ਦੇ ਵਿੱਚ ਵੀ ਆਪਣੇ ਮੈਂਬਰ ਪਾਰਲੀਮੈਂਟ ਨੁਮਾਇੰਦੇ ਖੜੇ ਕਰ ਦਿੱਤੇ ਹੈ।
ਅਸੀਂ ਆਪਣੀ ਡਿਊਟੀ ਕਰਤੀ ਹੈ। ਹੁਣ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਆਪਣੀ ਡਿਊਟੀ ਭੁਗਤਾਓ। ਚੰਡੀਗੜ੍ਹ, ਹਰਿਆਣੇ ਦੇ ਵਿੱਚ ਵੀ ਪੰਜਾਬ ਦੀਆਂ 13 ਸੀਟਾਂ, ਅਸੀਂ ਆਪਣੇ ਐਮਪੀ ਪਾਰਲੀਮੈਂਟ ਦੇ ਵਿੱਚ ਭੇਜੀਏ, ਤਕੜੀ ਸਾਡੀ ਨੁਮਾਇੰਦਗੀ ਉੱਥੇ ਹੋਵੇ ਤੇ ਜਿਹੜੇ ਸਾਡੇ ਬਚਣ, ਅੱਜ ਸਾਨੂੰ ਕੋਈ ਵੀ ਨਹੀਂ ਪੁੱਛਦਾ। ਸੁਪਰੀਮ ਕੋਰਟ ਦੇ ਵਿੱਚ ਕੋਈ ਸਿੱਖ ਜੱਜ ਨਹੀਂ ਹੈ। ਫੌਜ, ਨੇਵੀ, ਏਅਰ ਫੋਰਸ ਦੇ ਵਿੱਚ ਕੋਈ ਸਿੱਖ ਜਰਨੈਲ ਨਹੀਂ ਹੈ। ਇਲੈਕਸ਼ਨ ਕਮਿਸ਼ਨ ਦੇ ਵਿੱਚ ਤੇ Secretary to Government of India ਕੋਈ ਸਿੱਖ ਨਹੀਂ ਹੈ। ਕਸ਼ਮੀਰ ਨੂੰ ਮਹਾਰਾਜਾ ਰਣਜੀਤ ਸਿੰਘ ਨੇ 1819 ਦੇ ਵਿੱਚ ਫਤਿਹ ਕੀਤਾ ਸੀ। ਉਸ ਵਕਤ ਕਸ਼ਮੀਰ ਅਫਗਾਨਿਸਤਾਨ ਦਾ ਸੂਬਾ ਸੀ। ਅੱਜ ਦੇ ਕਸ਼ਮੀਰ ਦੇ ਵਿੱਚ ਇਹ ਹਿੰਦੂਤਵਾ ਦੇ ਰਾਜ ਨੇ ਸਿੱਖਾਂ ਦੀ ਜਿਹੜੀ ਬੋਲੀ ਹੈ ਪੰਜਾਬੀ, ਉਹ ਬੰਦ ਕਰ ਦਿੱਤੀ ਹੈ। ਹਰਿਆਣੇ ਦੇ ਵਿੱਚ ਪੰਜਾਬੀ ਨਹੀਂ ਲਾਗੂ ਕਰ ਰਹੇ, ਜਦ ਕਿ ਸਭ ਤੋਂ ਵੱਡੀ ਘੱਟ ਗਿਣਤੀ ਸਿੱਖਾਂ ਦੀ ਹੈ ਤੇ ਕਾਨੂੰਨ ਦੇ ਮੁਤਾਬਕ ਪੰਜਾਬੀ ਲੱਗਣੀ ਚਾਹੀਦੀ ਹੈ। ਸੋ ਮੈਂ ਸਮਝਦਾ ਕਿ ਸਾਡੀ ਪਾਰਟੀ ਹਮੇਸ਼ਾ ਜਿਹੜੇ ਤੁਹਾਡੇ ਮਫਾਦ ਨੇ, ਤੁਹਾਡੇ ਹੱਕ ਨੇ, ਉਹਨਾਂ ਨੂੰ ਦਿਲ ਦੇ ਨਾਲ ਲਾ ਕੇ ਰੱਖਦੀ ਹੈ। ਅਸੀਂ ਹੋਰ ਕੋਈ ਕੰਮ ਨਹੀਂ ਕੀਤਾ ਸਿਵਾਏ ਰੱਖਿਆ ਕਰਨ ਦੀ। ਇੱਕ ਗੋਬਿੰਦ ਸਿੰਘ ਮਹਾਰਾਜ ਦਾ ਹੁਕਮ, "ਇਨ ਗਰੀਬ ਸਿੱਖੋਂ ਕੋ ਦੋ ਬਾਦਸ਼ਾਹੀ।" ਦੂਜਾ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦਾ ਆਖਰੀ ਬਚਨ ਕਿ ਜਦੋਂ ਹਿੰਦ ਦੀਆਂ ਫੌਜਾਂ ਦਰਬਾਰ ਸਾਹਿਬ ਦੇ ਵਿੱਚ ਹਮਲਾ ਕਰਨਗੀਆਂ, ਖਾਲਿਸਤਾਨ ਦਾ ਨੀਂਹ ਪੱਥਰ ਰੱਖਿਆ ਜਾਊਗਾ। ਇਸ ਤੋਂ ਇਲਾਵਾ ਅਸੀਂ ਭਲੇ ਦੇ ਕੰਮ ਕੀਤੇ ਹੈ, ਚੰਗੇ ਕੰਮ ਕੀਤੇ ਹੈ, ਪਰ ਆਜ਼ਾਦੀ ਦੀ ਗੱਲ ਦੁਨੀਆ ਦੇ ਯੂਐਨ ਤੱਕ ਪਹੁੰਚਾਤੀ ਹੈ ਕਿ ਸਿੱਖ ਹੁਣ ਆਪਣਾ ਅਲੱਗਾ ਮੁਲਕ ਮੰਗਦੇ ਹੈ ਤੇ ਆਜ਼ਾਦ ਹੋਣਾ ਚਾਹੁੰਦੇ ਹੈ। ਸੋ ਇਹ ਬਹੁਤ ਵੱਡੀ ਚੀਜ਼ ਕੀਤੀ ਹੈ। 40 ਸਾਲ ਅਸੀਂ ਲੱਗੇ ਰਹੇ ਹਾਂ।
ਐਤਕੀ 40 ਸਾਲ ਹੋ ਜਾਣਗੇ ਬਲੂ ਸਟਾਰ ਨੂੰ। ਅਸੀਂ ਖੱਬੇ ਸੱਜੇ ਪਾਸੇ ਨਹੀਂ ਦੇਖਿਆ। ਸਿਹਤ ਅਸੀਂ ਆਪਣੇ ਦਸਵੇਂ ਪਾਤਸ਼ਾਹ ਦੀ ਤੇ ਜਿਹਦੇ ਲਈ ਸੰਤ ਜਰਨੈਲ ਸਿੰਘ ਨੇ ਆਪਣੀ ਕੁਰਬਾਨੀ ਦਿੱਤੀ, ਉਹਦੇ ਲਈ ਤੁਹਾਡੀ ਸੇਵਾ ਕੀਤੀ ਹੈ ਤੇ ਆਸ ਕਰਦਾ ਹਾਂ ਕਿ ਪਹਿਲੀ ਤਰੀਕ ਨੂੰ ਤਕੜੇ ਹੋ ਕੇ ਆਪਾਂ ਪਾਰਟੀ ਨੂੰ ਵੋਟਾਂ ਪਾਵਾਂਗੇ। ਇਹਨਾਂ ਸ਼ਬਦਾਂ ਦੇ ਨਾਲ ਆਸ ਕਰਦਾ ਹੋਇਆ ਫਤਿਹ ਦੀ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।